ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ।
ਬੋਲੋ ਜੀ,
ਤੇਰੇ ਆਸਰੇ ਮੇਰਾ ਬੇੜਾ ਜੀ।
ਬੋਲੋ ਜਰਾ। ਤੇਰੇ ਆਸਰੇ ਮੇਰਾ
ਗਰੀਬ ਦਾ,
ਬੇੜਾ ਜੀ ਗਰੀਬ ਦਾ, ਬੇੜਾ ਜੀ ਗਰੀਬ ਦਾ, ਬੇੜਾ ਜੀ ਗਰੀਬ ਦਾ, ਬੇੜਾ ਜੀ ਗਰੀਬ ਦਾ।
ਬੇੜਾ ਜੀ ਗਰੀਬ ਦਾ, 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 ਬੇੜਾ ਜੀ ਗਰੀਬ ਦਾ,
ਮੇਰਾ ਬੇੜਾ ਜੀ ਗਰੀਬ ਦਾ, ਮੇਰਾ ਬੇੜਾ ਜੀ ਗਰੀਬ ਦਾ,
ਮੇਰਾ ਬੇੜਾ ਜੀ ਗਰੀਬ ਦਾ। ਕੜਾ ਨਾ ਮੋੜੀ, ਤੂੰ ਮੁਖੜਾ ਨਾ ਮੋੜੀ, ਤੂੰ ਮੁਖੜਾ ਨਾ ਮੋੜੀ।
ਸਾਡੀ ਲੱਗੀ ਪ੍ਰੀਤੀ, ਹਾਂ ਲੱਗੀ ਪ੍ਰੀਤੀ ਨੂੰ,
ਸਾਡੀ ਲੱਗੀ ਪ੍ਰੀਤੀ ਨੂੰ, ਲੱਗੀ ਪ੍ਰੀਤੀ ਨੂੰ, ਸਾਡੀ ਲੱਗੀ ਪ੍ਰੀਤੀ ਨੂੰ, ਲੱਗੀ ਪ੍ਰੀਤੀ ਨੂੰ,
ਸਾਡੀ ਲੱਗੀ ਪ੍ਰੀਤੀ ਨੂੰ ਸਾਈਆਂ ਤੂੰ ਐਵੇਂ ਨਾ, ਲੱਗੀ ਪ੍ਰੀਤੀ ਨੂੰ ਸਾਈਆਂ ਤੂੰ ਐਵੇਂ ਨਾ ਤੋੜੀ।
ਸਾਡੀ ਲੱਗੀ ਪ੍ਰੀਤੀ ਨੂੰ ਸਾਈਆਂ ਤੂੰ ਐਵੇਂ ਨਾ ਤੋੜੀ। ਸਾਡੀ ਲੱਗੀ ਪ੍ਰੀਤੀ
ਸੰਗਤ ਤੂੰ ਐਵੇਂ ਨਾ, ਸਾਡੀ ਲੱਗੀ ਪ੍ਰੀਤੀ ਨੂੰ
ਸਾਈਆਂ ਤੂੰ ਐਵੇਂ ਨਾ ਤੋੜੀ।
ਮੁਖ ਦੁਨੀਆ ਮੋੜ ਲਵੇ ਸਾਈਆਂ, ਦੁਨੀਆ ਮੋੜ ਲਵੇ,
ਮੁਖ ਦੁਨੀਆ ਮੋੜ ਲਵੇ, ਮੁਖ ਦੁਨੀਆ ਮੋੜ ਲਵੇ, ਮੁਖ ਦੁਨੀਆ ਮੋੜ ਲਵੇ, ਮੁਖ ਦੁਨੀਆ ਮੋੜ ਲਵੇ।
ਅੱਜ ਸਾਡੇ ਪੱਪੂ ਤਲਵਾੜਾ ਜੀ ਉਹਨਾਂ ਵੱਲੋਂ ਜੋ ਉਹਨਾਂ ਦੀ ਧਰਮ ਪਤਨੀ ਜਸਵਿੰਦਰ ਕੌਰ ਜੀ ਕੌਂਸਲਰ ਬਣੇ ਤੇ ਸਤਿਗੁਰੂ ਦੇ ਸ਼ੁਕਰਾਨੇ ਵਜੋਂ ਬਾਣੀ ਤੇ ਗੁਰਬਾਣੀ ਦਾ ਪੂਰੇ ਵਾਰਡ ਵਾਸੀਆਂ ਨੂੰ, ਪੂਰੇ ਸਾਹਨੇਵਾਲ ਵਾਸੀਆਂ ਨੂੰ ਉਹਨਾਂ ਨੂੰ ਬੁਲਾਇਆ ਸੀ। ਸਾਰਿਆਂ ਨੇ ਆਨੰਦ ਮਾਣਿਆ। ਸੋ ਮੈਂ ਵੀ ਪਹੁੰਚਿਆ, ਬਹੁਤ ਖੁਸ਼ੀ ਹੋਈ। ਆਪਣੇ ਆਪ ਨੂੰ ਬਹੁਤ ਭਾਗਾਂ ਵਾਲਾ ਸਮਝਦਾ ਕਿ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋ ਕੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ। ਸੋ ਬਹੁਤ ਖੁਸ਼ੀ ਹੈ, ਤਲਵਾੜਾ ਸਾਹਿਬ ਦੇ ਪਰਿਵਾਰ ਨੂੰ ਮੁਬਾਰਕਬਾਦ ਹੈ।
ਔਰ ਸਾਹਨੇਵਾਲ ਵਾਸੀਆਂ ਨੂੰ ਮੈਂ ਫਿਰ ਵਾਅਦਾ ਕਰਦਾ ਕਿ ਤੁਹਾਡਾ ਭਰਾ ਸੇਵਾਦਾਰ ਹੈ, ਤੁਹਾਡਾ ਪੁੱਤਰ ਸੇਵਾਦਾਰ ਹੈ। ਸੇਵਾਦਾਰ ਬਣ ਕੇ ਇਸੇ ਤਰ੍ਹਾਂ ਹੀ ਪੂਰੀ ਟੀਮ ਦੇ ਨਾਲ ਸਾਡੇ ਕੌਂਸਲਰ ਸਾਹਿਬਾਨ, ਪ੍ਰਧਾਨ ਸਾਹਿਬ ਸਾਹਨੇਵਾਲ ਦੇ ਨਾਲ ਲੈ ਕੇ ਸਾਹਨੇਵਾਲ ਜਿਹੜਾ ਨਗਰ ਕੌਂਸਲ ਸਾਹਨੇਵਾਲ ਹੈ, ਬਹੁਤ ਵਧੀਆ ਸ਼ਹਿਰ ਬਣਾਵਾਂਗੇ। ਜਿੰਨੇ ਵੀ ਕੰਮ ਰਹਿੰਦੇ ਨੇ, ਪੈਂਡਿੰਗ ਨੇ, ਉਹ ਜ਼ਰੂਰ ਕੌਂਸਲਰ ਸਾਹਿਬਾਨਾਂ ਨੂੰ ਨੋਟ ਕਰਾ ਦਿਓ ਤੇ ਸਾਰਿਆਂ ਦੇ ਕੰਮਾਂ ਦੀ ਮੈਂ ਵਾਅਦਾ ਕਰਦਾ ਕਿ ਬਹੁਤ ਜਲਦੀ ਉਹ ਕੰਮ ਕਰਵਾ ਕੇ ਦੇਵਾਂਗਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਪਰਮ ਪਿਤਾ ਪਰਮਾਤਮਾ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਦੇ ਓਟ ਆਸਰੇ ਦੇ ਨਾਲ ਅਸੀਂ ਜੋ ਕੁਝ ਚਿਰ ਪਹਿਲੇ ਇਲੈਕਸ਼ਨ ਲੰਘ ਕੇ ਗਈ ਹੈ ਕੌਂਸਲਰ ਦੀ, ਉਸ ਦੇ ਵਿੱਚ ਸਾਡੇ ਮਹੱਲਾ ਨਿਵਾਸੀ ਸੰਗਤਾਂ ਨੇ, ਮੇਰੇ ਭਰਾ ਜਿਹੜੇ ਮੈਨੂੰ ਸੇਧ ਦਿੰਦੇ ਹੈ, ਸਰਦਾਰ ਜਸਵੀਰ ਸਿੰਘ ਜੀ ਅਹੂਜਾ, ASI Sardar Darshan Singh ji, Sardar Jaspal Singh ji, ਬਾਪੂ ਪ੍ਰੀਤਮ ਸਿੰਘ ਅਤੇ ਸਮੂਹ ਮਹੱਲਾ ਨਿਵਾਸੀ ਸੰਗਤਾਂ, ਜਿਨ੍ਹਾਂ ਦੇ ਇਹ ਸਦਕਾ ਅਸੀਂ ਜਿੱਤ ਪ੍ਰਾਪਤ ਕੀਤੀ ਹੈ। ਇਹ ਸਾਡੀ ਜਿੱਤ ਨਹੀਂ, ਇਹ ਸਾਰੇ ਮੇਰੇ ਭਰਾਵਾਂ ਦੇ ਭੈਣਾਂ ਦੀ ਜਿੱਤ ਹੈ ਔਰ ਮਹੱਲੇ ਦੀ ਜਿੱਤ ਹੈ। ਅਸੀਂ ਕੌਂਸਲਰ ਨਹੀਂ ਬਣੇ, ਸਾਰਾ ਮਹੱਲਾ ਕੌਂਸਲਰ ਬਣਿਆ। ਉਸ ਦਾ ਅਸੀਂ ਸ਼ੁਕਰਾਨਾ ਕਰਨ ਵਾਸਤੇ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ ਇਹ ਉਪਰਾਲਾ ਕੀਤਾ ਸੀਗਾ। ਇਹ ਸਰਦਾਰ ਜਸਵੀਰ ਸਿੰਘ, ASI Sardar Darshan Singh ji ਦੇ ਸਹਿਯੋਗ ਦੇ ਨਾਲ ਜੋ ਸੰਗਤਾਂ ਦਾ ਔਰ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ। ਅੱਜ ਅਸੀਂ ਅਹੂਜਾ ਆਲ ਮਿਲ ਦੇ ਵਿੱਚ ਜੋ ਗੁਰੂ ਸਾਹਿਬ ਦੇ ਚਰਨ ਪਵਾ ਕੇ ਔਰ ਜੋ ਕੀਰਤਨ ਦਰਬਾਰ ਕਰਾਇਆ, ਬਾਬਾ ਪਿਆਰਾ ਸਿੰਘ ਜੀ ਸਿਰਥਲੇ ਵਾਲੇ, ਉਹਨਾਂ ਨੇ ਦੀਵਾਨ ਸਜਾਏ ਆ। ਭਾਈ ਕੁਲਦੀਪ ਸਿੰਘ ਜੀ ਹੈੱਡ ਗ੍ਰੰਥੀ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦਸਵੀਂ, ਜਿਨ੍ਹਾਂ ਨੇ ਸੰਗਤਾਂ ਨੂੰ ਨਿਹਾਲ ਕੀਤਾ ਕੀਰਤਨ ਰਾਹੀਂ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੁਖਮਨੀ ਸਾਹਿਬ ਸੁਸਾਇਟੀ ਵਾਲਾ ਜਥਾ, ਜਿਨ੍ਹਾਂ ਨੇ ਸੁਖਮਨੀ ਸਾਹਿਬ ਦੇ ਪਾਠ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਅਸੀਂ ਫਿਰ ਦੁਬਾਰੇ ਸੰਗਤਾਂ ਦਾ, ਗੁਰੂ ਸਾਹਿਬ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਓਟ ਆਸਰੇ ਨਾਲ ਅਸੀਂ ਇਹ ਸ਼ੁਕਰਾਨਾ ਸਮਾਗਮ ਕਰਾਇਆ ਔਰ ਸੰਗਤਾਂ ਤੋਂ ਆਸ਼ੀਰਵਾਦ ਲਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਰਹਿੰਦੇ ਕੰਮ ਨੇ, ਅਸੀਂ ਵਧੀਆ ਤਰੱਕੀਆਂ ਸਾਨੂੰ ਦੇਣ ਔਰ ਅਸੀਂ ਕੰਮ ਕਰਨ ਦਾ ਬਲ ਬਖਸ਼ੀਏ।
ਮੰਤਰੀ ਸਾਹਿਬ ਪਹੁੰਚੇ ਨੇ ਅੱਜ, ਉਸ ਨਾਲ ਨਾਲ ਕਾਫੀ ਕੌਂਸਲ ਵਿਧਾਇਕ ਵੀ ਪਹੁੰਚੇ ਸੀਗੇ।
ਹਾਂਜੀ, ਸਾਡੇ ਸਰਦਾਰ ਹਰਦੀਪ ਸਿੰਘ ਜੀ ਮਿਨਿਸਟਰ ਪੰਜਾਬ, ਉਹ ਵੀ ਪਹੁੰਚੇ ਆ। ਉਹਨਾਂ ਨੇ ਵੀ ਸਾਨੂੰ ਪਿਆਰ ਔਰ ਸੰਗਤਾਂ ਦਾ ਧੰਨਵਾਦ ਕਰਨ ਪਹੁੰਚੇ ਨੇ ਕਿ ਉਹਨਾਂ ਇਹ ਸੰਗਤਾਂ ਦਾ ਧੰਨਵਾਦ ਕਰਨ ਪਹੁੰਚੇ ਆ ਕਿ ਬੀਬਾ ਜਸਵਿੰਦਰ ਕੌਰ ਤਲਵਾੜਾ ਨੂੰ ਤੁਸੀਂ ਬਹੁਤ ਭਾਰੀ ਬਹੁਮਤ ਨਾਲ ਜਿਤਾਇਆ, ਤਾਂ ਜੋ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਨਾ ਸੀ। ਮੰਤਰੀ ਸਾਹਿਬ ਪਹੁੰਚੇ ਨੇ ਉਚੇਚੇ ਤੌਰ ਤੇ, ਮੈਂ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦਾ ਔਰ ਸੰਗਤਾਂ ਦਾ ਦੁਬਾਰੇ ਫੇਰ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਮੈਂ ਤੁਹਾਡਾ ਆਪਣਾ ਭਰਾ, ਭੈਣਾਂ ਦਾ ਭਰਾ, ਮਾਤਾ ਦਾ ਪੁੱਤ ਬਣ ਕੇ ਔਰ ਜਿਹੜੇ ਰਹਿੰਦੇ ਕੰਮ ਨੇ, ਵਾਹਿਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਹੀ ਮੈਨੂੰ ਪਿਆਰ ਦਾ ਸਬੂਤ ਦਿੰਦੇ ਰਹੋ ਤੇ ਮੈਂ ਕੰਮ ਕਰਨ ਦੇ ਵਿੱਚ ਮੂਹਰੇ ਹੋ ਕੇ ਕੰਮ ਕਰਾਂ ਜੀ।
ਇੱਕ ਗੱਲ ਵੀ ਕੀਤੀ ਗਈ ਹੈ ਗਲੀ ਦੀ, ਜਿੱਥੇ ਗਲੀ ਤੰਗ ਦੀ ਗੱਲ ਕੀਤੀ ਹੈ, ਉਧਰ ਸਾਹਿਬ ਨੇ ਗੱਲ ਕੀਤੀ ਹੈ, ਮੁੰਡੇ ਸਾਹਿਬ ਨੇ ਵੀ ਗੱਲ ਕੀਤੀ ਗਈ ਹੈ, ਤਾਂ ਕੀ ਦੇਖੋਗੇ ਹੁਣ ਇਸ ਚੀਜ਼ ਨੂੰ?
ਹਾਂਜੀ, ਨਾ ਨਹੀਂ ਜੀ, ਉਹ ਉਹਦੇ ਵਿੱਚ ਮੁੰਡੀਆ ਸਾਹਿਬ ਨੇ ਪਹਿਲ ਦੇ ਆਧਾਰ ਤੇ ਕਿਹਾ ਔਰ ਸਾਡੇ ਰਾਜਦੀਪ ਭਾਟੀਆ, ਮੈਡਮ ਪੂਜਾ ਰਾਣੀ ਜੋ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੇ, ਉਹਨਾਂ ਨੇ ਪਹਿਲ ਦੇ ਆਧਾਰ ਤੇ ਕਿਹਾ। ਉਹਨਾਂ ਨੇ ਤਾਂ ਵੈਸੇ 15 ਤੋਂ 20 ਦਿਨ ਦਾ ਹੀ ਟਾਈਮ ਦਿੱਤਾ ਹੈ। ਬਾਕੀ ਮੈਂ ਵੀ ਪੂਰੀ ਕੋਸ਼ਿਸ਼ ਕਰਾਂਗਾ ਜੀ। ਉਹ ਸਭ ਤੋਂ ਪਹਿਲੇ ਮੇਰਾ ਕੰਮ ਹੀ ਮੁੱਦਾ ਹੀ ਕੰਮ ਉਹ ਸੀਗਾ ਸਾਡੀ ਮੈਨੀਫੈਸਟੋ ਦੇ ਵਿੱਚ, ਜਿਹੜਾ ਸਾਡਾ ਨਵੇਂ ਕੰਮਾਂ ਦੇ ਵਿੱਚ ਸੀਗਾ, ਔਰ ਉਹ ਸਭ ਤੋਂ ਪਹਿਲਾਂ ਮੇਰਾ ਮਨ 'ਚ ਕੰਮ ਸੀਗਾ ਵੀ ਅਸੀਂ ਉਹ ਕੰਮ ਪਾ ਕੇ ਗਲੀ ਖੁੱਲ੍ਹੀ ਕਰਾਉਣੀ ਹੈ ਜੀ। ਸਾਡੇ ਵਿੱਚ ਮੈਡਮ ਪੂਜਾ ਰਾਣੀ ਜੀ ਔਰ ਡਿਪਟੀ ਸੀਨੀਅਰ ਪ੍ਰਧਾਨ ਕੁਲਵਿੰਦਰ ਕਾਲਾ ਔਰ ਸਵਰਨ ਕੁਮਾਰ ਸੋਨੀ ਜੀ ਔਰ ਸਾਰੇ ਕੌਂਸਲਰ ਪਹੁੰਚੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ। ਮੈਂ ਅਮਨਜੋਤ ਪਨੇਸਰ ਜੀ ਦਾ, ਕੁਲਜੀਤ ਸਿੰਘ ਸੰਧੂ ਜੀ ਦਾ, ਸਾਰੇ ਜਿੰਨੇ ਵੀ ਕੌਂਸਲਰ ਪਹੁੰਚੇ ਨੇ, ਪਲਵਿੰਦਰ ਸੰਧੂ ਜੀ, ਬੀਬੀ ਪੂਜਾ ਰਾਣੀ ਜੀ, ਹੈਪੀ ਭਾਜੀ, ਧਾਲੀਵਾਲ ਸਾਹਿਬ, ਈਟੀਓ ਸਾਹਿਬ, ਓਮ ਪ੍ਰਕਾਸ਼ ਜੀ, ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜੀ। ਔਰ ਮੈਂ ਆਪਣੇ ਵੱਲੋਂ, ਸਰਦਾਰ ਏਐਸਆਈ ਸਰਦਾਰ ਦਰਸ਼ਨ ਸਿੰਘ ਜੀ ਵੱਲੋਂ ਔਰ ਸਰਦਾਰ ਜਸਵੀਰ ਸਿੰਘ ਜੀ ਅਹੂਜਾ ਸਾਹਿਬ, ਜੋ ਕਿ ਅਹੂਜਾ ਆਇਲ ਮਿਲ ਦੇ ਮਾਲਕ ਨੇ, ਉਹਨਾਂ ਵੱਲੋਂ ਸਾਰੀਆਂ ਸੰਗਤਾਂ ਜੋ ਇੱਥੇ ਪਹੁੰਚੀਆਂ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਵਾਰਡ ਵੱਲੋਂ ਪੱਪੂ ਤਲਵਾੜਾ ਜੀ, ਜਿਹੜੇ 11 ਨੰਬਰ ਵਾਰਡ ਤੋਂ ਬੀਬੀ ਕੌਂਸਲਰ ਜਿੱਤੇ ਸੀਗੇ, ਬੀਬੀ ਤਲਵਿੰਦਰ ਕੌਰ ਜੀ ਤਲਵਾੜਾ, ਉਹਨਾਂ ਨੇ ਸ਼ੁਕਰਾਨੇ ਮਹਾਰਾਜ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹੋਏ ਸਮਾਗਮ ਕਰਾਇਆ ਸੀ ਅਹੂਜਾ ਆਇਲ ਇੰਡਸਟਰੀ ਦੇ ਸਥਾਨ ਤੇ। ਸਾਰੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਹਦੇ ਵਿੱਚ ਭਾਈ ਕੁਲਦੀਪ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਗੋਬਿੰਦ ਸਿੰਘ ਜੀ ਡੇਹਲੋਂ ਰੋਡ ਵਾਲੇ ਨੇ ਕੀਰਤਨ ਕੀਤਾ, ਬੀਬੀਆਂ ਦੇ ਜਥੇ ਨੇ ਸੁਖਮਨੀ ਸਾਹਿਬ ਦਾ ਪਾਠ ਕੀਤਾ ਅਤੇ ਭਾਈ ਪਿਆਰਾ ਸਿੰਘ ਜੀ ਸਿਰਥਲੇ ਵਾਲਿਆਂ ਨੇ ਸ਼ਬਦ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਸਮੂਹ ਵਾਰਡ ਦੀ ਸੰਗਤਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅੱਗੋਂ ਤੋਂ ਬੇਨਤੀ ਕਰਦੇ ਹਾਂ ਕਿ ਬੀਬੀ ਤਲਵਾੜਾ ਜੀ ਕੋਲੋਂ ਆਸ਼ੀਰਵਾਦ ਦਿਓ ਤਾਂ ਕਿ ਉਹ ਵਾਰਡ ਦੀ ਸੇਵਾ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।